ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਏ, ਏਅਰਟੈਲ, ਜੀਓ ਤੇ ਦੂਜੀਆਂ ਹੋਰ ਵੀ ਪ੍ਰਾਈਵੇਟ ਕੰਪਨੀਆਂ, ਵੀ ਆਈ, ਸਾਰਿਆਂ ਨੇ ਜਿਵੇਂ ਕਿ ਰੇਟ ਵਧਾਤੇ ਨੇ।
ਵੀ ਆਈ।
ਤੇ ਆ ਭਾਜੀ ਨਾਲ ਗੱਲ ਕਰਦੇ ਆ ਵੀ ਕਿਵੇਂ ਭਾਜੀ ਲੈ ਰਹੇ ਜੇ ਤੁਸੀਂ sim B S N L ਦੀ?
ਹਾਂਜੀ, B S N L ਦੀ sim ਮੈਂ ਲੈ ਲਈਆਂ, ਚਾਰ ਸਿੰਮਾਂ ਲਈਆਂ ਨੇ।
ਠੀਕ ਹੈ।
ਤੇ ਸਾਰੇ ਫੈਮਿਲੀ ਵਾਸਤੇ।
ਸਾਰੇ ਫੈਮਿਲੀ ਆ? ਠੀਕ ਹੈ, ਠੀਕ।
ਚਾਰ ਸਿੰਮਾਂ ਲੈ ਲਈਆਂ ਨੇ ਤੇ ਇਹ ਬਹੁਤ ਸਸਤਾ ਪੈਂਦਾ ਹੈ ਸਾਰਾ, ਡੇਢ ਸੌ ਦਾ, ਮਤਲਬ ਕਿ ਵੀ ਪੈਂਤੀ ਦਿਨ ਪੈਂਦੇ ਨੇ ਇਹਦੇ 'ਚ।
ਹੂੰ।
ਤੇ ਬਾਕੀ ਕਿਸੇ ਨੇ ਢਾਈ ਸੌ ਕਰਤਾ, ਤਿੰਨ ਸੌ ਕਰਤਾ, ਸਾਢੇ ਤਿੰਨ ਸੌ ਕਰਤਾ, ਪੰਜ ਸੌ ਕਰਤਾ।
ਇਹ ਕਿੰਨੇ 'ਚ ਆਪਾਂ ਨੂੰ ਪੈਣੀ ਹੈ?
ਇਹ ਆਪਾਂ ਨੂੰ ਡੇਢ ਸੌ ਸਿਮ ਪੈਣੀ ਹੈ ਜੀ।
ਠੀਕ ਹੈ।
ਤੇ ਪੈਂ- ਪੰਤਾਲੀ ਦਿਨ ਚੱਲਣਾ ਹੈ।
ਪੰਤਾਲੀ।
ਡੇਢ ਮਹੀਨਾ।
ਡੇਢ ਮਹੀਨਾ।
ਹਾਂ, ਠੀਕ।
ਡੇਢ ਮਹੀਨਾ ਚੱਲਣਾ ਜੀ।
ਠੀਕ ਹੈ।
ਤੇ ਬਿਲਕੁਲ ਵਧੀਆ ਰੇਂਜ ਆ ਪੰਜ ਜੀ।
ਜੇ ਤੁਹਾਡਾ ਚਾਰਜ ਖਤਮ ਹੀ ਹੋ ਜੇ ਤੇ ਵੈਲਿਡਿਟੀ ਕਰਵਾ ਸਕਦੇ ਆ?
ਹਾਂਜੀ, ਵੈਲਿਡਿਟੀ ਵੀ ਕਰਾ ਸਕਦੇ ਆ।
ਹਮ, ਤੇ ਬਾਕੀ ਇੱਧਰ ਭਾਜੀ ਨੇ, ਇਹਨਾਂ ਦਾ ਨਾਮ ਪੁੱਛਦੇ। ਕੀ ਨਾਮ ਹੈ ਜੀ ਤੁਹਾਡੇ?
ਸਤਿ ਸ਼੍ਰੀ ਅਕਾਲ ਭਾਜੀ, ਨਾਮ ਦਲੀਪ ਕੁਮਾਰ ਹੈਗਾ।
ਠੀਕ ਹੈ, ਠੀਕ।
ਹਾਂਜੀ, ਆ B S N L sim ਹੈਗੀ ਹੈ ਜਿਹੜੀ ਦੂਜੀ ਕੰਪਨੀਆਂ ਤੋਂ ਆਪਾਂ ਨੂੰ ਬਹੁਤ ਜ਼ਿਆਦਾ ਸਸਤੀ ਪਈ ਜਾਂਦੀ ਹੈ ਮੌਕੇ ਦੀ।
ਠੀਕ ਹੈ, ਠੀਕ।
ਦੂਜੀ ਕੰਪਨੀਆਂ ਜਿਵੇਂ ਆਪਾਂ ਵੈਲਿਡਿਟੀ ਪਾਉਂਦੇ ਹਾਂ, recharge ਪਾਉਂਦੇ ਹਾਂ, ਤਾਂ ਹਰ ਮਹੀਨੇ ਇੱਕ ਸੌ ਨਿਨਿਆਨਵੇਂ ਜਾਂ ਇਹਨਾਂ ਤੋਂ ਘੱਟ ਕੋਈ ਵੀ recharge ਨਹੀਂ ਹੈ।
ਡਾਟੇ ਵਾਲਾ ਤੇ ਤਿੰਨ ਸੌ ਹੋ ਗਿਆ।
ਡਾਟਾ
ਸਾਢੇ ਤਿੰਨ ਸੌ ਹੋ ਗਿਆ ਏਅਰਟੈਲ ਦਾ।
ਫੋਰ ਜੀ ਤਿੰਨ ਸੌ ਹੈਗਾ ਤੇ ਫਾਈਵ ਜੀ ਕਰਾਓਗੇ ਉਹ ਸਾਢੇ ਤਿੰਨ ਸੌ ਹੈਗਾ।
ਠੀਕ।
ਏਅਰਟੈਲ, ਜੀਓ, ਵੀ ਆਈ ਦਾ ਮੌਕੇ ਦਾ।
ਹੂੰ।
ਤੇ B S N L ਚ ਕਰਾਓਗੇ ਮਾਤਰ ਤੁਹਾਨੂੰ ਇੱਕ ਸੌ ਸਤਾਸੀ ਰੁਪਏ ਚ ਮਿਲੇਗਾ ਦੋ ਜੀ ਬੀ ਨੈਟ ਤੇ ਤੀਹ ਦਿਨਾਂ ਦੀ ਵੈਲਿਡਿਟੀ।
ਠੀਕ ਹੈ। ਤੀਹ ਦਿਨਾਂ ਦੀ।
ਹਾਂਜੀ, ਨਵਾਂ ਸਿਮ ਲਓਗੇ ਇੱਕ ਸੌ ਡੇਢ ਸੌ 'ਚ ਤੁਹਾਨੂੰ ਮਿਲੇਗਾ ਪੰਤਾਲੀ ਦਿਨ ਵੈਲਿਡਿਟੀ ਪਲੱਸ ਦੋ ਜੀ ਬੀ ਪਰ ਡੇ ਡਾਟਾ ਤੇ ਫੋਰ ਜੀ ਸਪੀਡ ਵਧੀਆ।
ਠੀਕ।
ਹਰੇਕ ਪਿੰਡਾਂ 'ਚ ਨੈਟਵਰਕ ਲੱਗੀ ਜਾਂਦਾ ਹੈ ਦਿਨੋਂ ਦਿਨੋਂ, ਜਿਵੇਂ ਹਰੇਕ ਪਿੰਡ 'ਚ ਜਿੱਥੇ ਵੀ ਕੋਈ ਨੈਟਵਰਕ ਪ੍ਰੋਬਲਮ ਹੈਗੀ ਹੈ।
ਅੱਛਾ, ਇੰਪਰੂਵ ਕਰਨ ਦੇ ਨੇ ਅੱਗੇ ਤੋਂ।
ਇੰਪਰੂਵ ਕਰੀ ਜਾਂਦੇ। ਟਾਟਾ ਨਾਲ ਇਹਨਾਂ ਦਾ ਹੋ ਗਿਆ ਟਾਈ ਅਪ ਹੋਇਆ।
ਅੱਛਾ ਜੀ, ਟਾਟਾ ਨਾਲ ਹੋ ਗਿਆ ਹੁਣ, ਪਰਵਾਹ ਨਹੀਂ ਹੈ।
ਮੌਕੇ ਦਾ ਤੇ ਬਹੁਤ ਵਧੀਆ ਨੈਟਵਰਕ ਹੈ।
ਤੇ ਸਿੰਮਾਂ ਕਿੰਨੀਆਂ ਕੁ ਵੇਚ ਰਹੀਆਂ ਅੱਗੇ ਵੀ?
ਬਹੁਤ ਜ਼ਿਆਦਾ ਰਿਸਪੌਂਸ ਹੈ ਇਹਨਾਂ ਦਿਨਾਂ 'ਚ। ਹਰੇਕ ਕਸਟਮਰ ਨੂੰ B S N L sim ਲੈ ਲਈ ਹੈ।
ਹੂੰ
ਜਿਨ੍ਹਾਂ ਕੋਲ ਪੰਜ ਪੰਜ ਛੇ ਛੇ ਘਰਾਂ 'ਚ ਸਿੰਮਾਂ ਹੈਗੀਆਂ ਸੀ, ਉਹਨਾਂ ਨੇ ਲਗਭਗ ਚਾਰ ਸਿੰਮਾਂ, ਤਿੰਨ ਸਿੰਮਾਂ B S N L ਦੇ ਕਰਾ ਚੁੱਕੇ ਨੇ।
ਤੇ ਇਹ ਠੀਕ ਹੈ, ਜਿਵੇਂ ਆਪਾਂ ਤੁਸੀਂ ਲੋਕਲ ਹੀ ਆਪਣੇ ਪਿੰਡ ਏ, ਜਿਵੇਂ ਹੋਰ ਕਿਸੇ ਨੇ ਤੁਹਾਡੇ ਕੋਲ ਸਿੰਮਾਂ ਲੈਣੀਆਂ ਹੋਣ ਪਿੰਡ ਵਾਸੀਆਂ ਨੇ ਜਾਂ ਕੋਈ ਸਰਪੰਚ ਸੰਪਰਕ ਕਰੇ?
ਹਾਂ, ਲੋਕਲ। ਸੰਪਰਕ ਕਰ ਸਕਦਾ। ਸਾਡਾ ਨੰਬਰ ਹੈਗਾ ਸਤਾਨਵੇਂ ਦੋ ਸੌ ਨਿਨਿਆਨਵੇਂ ਚੁਰਾਨਵੇਂ ਦੋ ਸੌ ਛਿਆਸਠ।
ਅੱਛਾ, ਪੋਰਟ ਵੀ ਕਰ ਦੋਗੇ?
ਹਾਂਜੀ, ਪੋਰਟ ਵੀ ਹੈਗਾ, ਪੋਰਟ ਬਿਲਕੁਲ ਫ੍ਰੀ ਹੈਗਾ। ਤੇ ਹਾਂਜੀ, ਪੋਰਟ 'ਚ ਤੁਹਾਨੂੰ ਮਾਤਰ ਨਿਨਿਆਨਵੇਂ ਰੁਪਏ recharge 'ਚ ਮਿਲੇਗਾ ਪੰਤਾਲੀ ਦਿਨ ਵੈਲਿਡਿਟੀ ਪਲੱਸ ਦੋ ਜੀ ਬੀ ਡੇਲੀ ਦਾ ਡਾਟਾ।
ਠੀਕ, ਪੋਰਟ ਬਿਲਕੁਲ ਫ੍ਰੀ। ਠੀਕ ਹੈ।
ਅਨਲਿਮਟਿਡ।
ਤੇ ਜੇ ਕਿਸੇ ਨੇ ਵੀ ਪਿੰਡ 'ਚ ਤੁਹਾਨੂੰ ਸੱਦਣਾ ਹੋਵੇ ਤੇ ਉੱਥੇ ਵੀ ਪ੍ਰੋਵਾਈਡ ਕਰਵਾ ਦੋਗੇ?
ਹਾਂਜੀ।
ਜਿਹਨੇ ਲੈਣੀ ਹੋਵੇ।
ਪਿੰਡ 'ਚ ਸੱਦਣਾ ਹੋਵੇ, ਸਾਡਾ ਨੰਬਰ ਤੇ ਕੰਟੈਕਟ ਕਰ ਸਕਦਾ ਹੈ।
ਠੀਕ।
ਤੇ ਜਿਸ ਭਰਾ ਨੂੰ ਕੋਈ ਵੀ ਸਿਮ ਦੀ ਲੋੜ ਹੈ, ਕਦੇ ਵੀ ਸਾਨੂੰ ਫੋਨ ਕਰੇ ਤਾਂ ਅਸੀਂ ਉਹਨੂੰ ਘਰ ਤੇ ਪਹੁੰਚਾ ਦਿਆਂਗੇ।
ਠੀਕ ਹੈ, ਠੀਕ।
ਧੰਨਵਾਦ ਜੀ।
ਹਾਂਜੀ, ਤੁਸੀਂ ਲਈ ਸਿਮ?
ਹਾਂਜੀ, ਲੈ ਲਈ ਜੀ, ਦੋ ਤਿੰਨ ਸਿਮ ਲਈ।
ਠੀਕ ਹੈ, ਠੀਕ ਹੈ। ਮੈਂ ਵੀ ਕਾਫੀ ਲੈ ਰਹੇ ਨੇ ਹੈਂ।
ਤਿੰਨ ਸਿੰਮਾਂ ਲਈਆਂ।
ਤੇ ਜਿਹਨੇ ਲੈਣੀ ਹੋਏ ਤੇ ਵੀਰ ਨਾਲ।
ਰਿਸਪੌਂਸ ਬਹੁਤ ਵਧੀਆ ਆਇਆ ਜੀ, ਹਰੇਕ ਕਸਟਮਰ ਸਾਨੂੰ ਕੰਟੈਕਟ ਆ ਰਿਹਾ, ਨੰਬਰ ਆ ਰਹੇ ਨੇ, ਅਸੀਂ ਉਹਨਾਂ ਘਰਾਂ ਤੱਕ B S N L ਪਹੁੰਚਾਈ ਜਾਂਦੇ।
ਤੇ ਨੈਟਵਰਕ ਦਾ ਕੋਈ ਇਸ਼ੂ ਆ ਰਿਹਾ ਕਿ ਨਹੀਂ?
ਹਾਂ, ਨੈਟਵਰਕ ਬਹੁਤ ਵ ਨਹੀਂ, ਨੈਟਵਰਕ ਬਹੁਤ ਵਧੀਆ, ਦਿਨੋਂ ਦਿਨੋਂ ਜਿੱਥੇ ਵੀ ਕੋਈ ਇੰਪਰੂਵ ਕਰੀ ਜਾਂਦੇ, ਜਿੱਥੇ ਕੋਈ ਨੈਟਵਰਕ ਦਿੱਕਤ ਹੈਗਾ।
ਇੰਪਰੂਵ ਕਰਦੇ ਰਹੇ ਵੀ ਕੁਛ ਇੱਕ ਦੋ ਮਹੀਨੇ ਤੱਕ ਹੋ ਜਾਏਗਾ ਸਭ ਕੁਛ ਸਰ।
ਹਾਂਜੀ, ਕਹਿੰਦੇ ਰਾਏ ਹੈ ਵੀ ਜਿੰਨੇ ਟਾਈਮ 'ਚ ਅਸੀਂ ਪਹਿਲਾਂ ਤੋਂ ਹੁਣ ਜਿਵੇਂ ਨੰਬਰ ਐਕਟੀਵੇਸ਼ਨ ਦੀ ਟਾਈਮ ਹੈ, ਉਹ ਵੀ ਵੱਧ ਗਿਆ, ਹੱਥੋਂ ਹੱਥ ਨੰਬਰ ਐਕਟੀਵੇਟ ਹੋ ਜਾਂਦਾ ਪੰਦਰਾਂ ਵੀਹ ਮਿੰਟਾਂ 'ਚ, ਘੰਟੇ 'ਚ।
ਠੀਕ। ਅੱਛਾ, ਇੱਕੋ ਨਾਲੋਂ ਨਾਲ ਚਾਲੂ ਨੰਬਰ ਪੰਦਰਾਂ ਵੀਹ ਮਿੰਟ।
ਹਾਂਜੀ, ਨਵਾਂ ਬਹੁਤ
ਠੀਕ ਹੈ ਜੀ, ਧੰਨਵਾਦ ਬੜੀ ਜਾਣਕਾਰੀ ਦੇਣ ਵਾਸਤੇ। ਤੇ ਕੋਈ ਵੀਰ ਵੀ ਸੰਪਰਕ ਕਰਨਾ, ਥੱਲੇ ਆਪਾਂ ਨੰਬਰ ਦੇ ਦਾਂਗੇ ਤੇ ਤੁਹਾਡੇ ਪਿੰਡ ਆ ਕੇ ਤੁਹਾਨੂੰ ਸਿਮ ਦੇ ਜਾਣਗੇ। ਜੇ ਸਾਰਿਆਂ ਨੇ ਇਕੱਠੇ ਲੈਣੀ ਹੋਏ ਤਾਂ ਤਾਂ ਵੀ ਪਿੰਡ ਵਾਲਿਆਂ ਲੈ ਸਕਦੇ ਨੇ।
ਹਾਂਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਆ ਜਾਓ, ਇਹਨਾਂ ਜਿਹੜੀਆਂ ਜੀਓ ਏ, ਏਅਰਟੈਲ ਏ, ਆਪਣਾ ਵੀ ਮਨਮਾਨੀ ਕਰਨ ਦੀਆਂ ਨੇ ਵੀ ਆਪਣਾ ਜੋ ਚੀਜ਼ਾਂ ਜੀ ਕੀਤਾ ਰੇਟ ਵਧਾਤਾ ਜਿੰਨਾ ਵੀ। ਤੇ ਆ B S N L ਵਾਲੀ sim ਲਓ ਵੱਧ ਤੋਂ ਵੱਧ। Thank you, ਧੰਨਵਾਦ ਜੀ।